ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਕੀਤਾ ਗਿਆ ਬਾਬਾ ਜੀ ਵੱਲੋਂ?
ਵੀ ਅਸੀਂ ਐਂ ਕਹਿੰਦੇ ਵੀ ਇਹ ਬਹੁਤ ਉਪਰਾਲਾ ਕਰਦਾ, ਜਿਵੇਂ ਛੋਟੀ ਜਿਹੀ ਉਮਰ ਦੇ ਨੇ ਬਾਬਾ ਜੀ, ਵੀ ਇਹਨੇ ਵੀ ਬਹੁਤ ਸੰਗਤ ਜੋੜਤੀ, ਭਿੱਖੀ ਤੋਂ, ਸਮਾਂ ਤੋਂ, ਹੋਰ ਵੀ ਨੇੜੇ ਤੇੜੇ ਤੋਂ ਆਉਂਦੀ ਹੈ ਜੀ। ਨਾਲੇ ਇਸ ਗੁਰ ਘਰ ਨੂੰ ਕੋਈ ਜ਼ਮੀਨ ਨਹੀਂ ਹੈਗੀ ਜੀ, ਬਸ ਆਪਦਾ ਵੀ ਵਧੀਆ ਨਿਰਵਾਹ ਕਰੀ ਜਾਂਦਾ। ਅਸੀਂ ਤਾਂ ਐਂ ਕਹਿੰਦੇ ਹਾਂ ਵੀ ਜਿਹਾ ਜਿਹਾ ਸਾਡੇ ਇੱਥੇ ਪ੍ਰਚਾਰ ਹੋ ਰਿਹਾ ਸਿੱਖੀ ਦਾ, ਵੀ ਸਾਰੇ ਹੋਣਾ ਚਾਹੀਦਾ। ਤੇ ਵੀ ਸਾਰੇ ਵੀ ਜਿਹੜੇ ਬੱਚੇ ਨੇ, ਸਿਆਣੀਆਂ ਬੁੜੀਆਂ ਨੇ, ਬੀਬੀਆਂ ਭੈਣਾਂ, ਕੋਈ ਸਾਡੀਆਂ ਜਦੋਂ ਕੰਮ ਨਿਬੜਦੇ ਸਾਰੀਆਂ ਗੁਰੂ ਘਰ ਨੂੰ ਭੱਜਦੀਆਂ ਨੇ ਤੇ ਇੱਥੇ ਵਾਹਿਗੁਰੂ ਦਾ ਜਾਪ ਹੁੰਦਾ ਜੀ, ਸਾਰੀਆਂ ਸੁਣਦੀਆਂ ਨੇ, ਬਹੁਤ ਜੀ ਲੱਗਦਾ। ਤੇ ਬਾਕੀ ਅਸੀਂ ਇਸ ਘਰ ਨੂੰ ਜੋੜੀ ਰੱਖੇ ਸਾਨੂੰ ਇਸ ਗੁਰੂ ਘਰ ਨਾਲ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਕੀ ਨਾਮ ਹੈ?
ਰਾਜਪਾਲ ਕੌਰ।
ਕੀ ਕਹਿਣਾ ਚਾਹੋਗੇ ਜਿਹੜਾ ਉਪ- ਉਪ- ਉਪਰਾਲਾ ਕੀਤਾ ਗਿਆ ਨਾ ਗੁਰੂ ਬਾਬਾ ਜੀ ਵੱਲੋਂ?
ਮੈਂ ਤਾਂ ਗੁਰਪਿਆਰ ਪਾਠ ਗ੍ਰੰਥੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਕਿ ਸਾਨੂੰ ਬਹੁਤ ਮਿਹਨਤ ਨਾਲ ਸਾਨੂੰ ਨਾਲ ਗੁਰਬਾਣੀ ਦੇ ਨਾਲ ਜੋੜਦੇ ਆ। ਬਹੁਤ ਵਧੀਆ ਸਾਨੂੰ ਨਿੱਤ ਗੁਰਬਾਣੀ ਚੋਂ ਸਾਖੀਆਂ ਸੁਣਾਉਂਦੇ ਨੇ ਜੀ। ਹੁਣ ਇਹ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ 'ਤੇ ਚੱਲੇ ਆ ਜੀ। ਹੁਣ ਸਾਨੂੰ ਅੱਜ ਉੱਨੀ ਦਿਨ ਹੋ ਗਏ ਗੁਰਮੰਤਰ ਦਾ, ਵਾਹਿਗੁਰੂ ਦਾ ਜਾਪ ਕਰਵਾਉਂਦੇ। ਅਸੀਂ ਇਹੋ ਜਿਹੇ ਪਾਠੀਆਂ ਦੀ ਬਹੁਤ ਦਿਲੋਂ ਤਹਿ ਕਦਰ ਕਰਦੇ ਹਾਂ ਜੀ। ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕੀ ਨਾਮ ਹੈ?
ਸੁਖਪਾਲ ਕੌਰ।
ਮਾਤਾ ਜੀ, ਕਿੰਨੇ ਦਿਨ ਹੋ ਗਏ ਇੱਥੇ ਗੁਰੂ ਘਰ ਆਉਣੇ ਹੋ? ਕੀ ਪ੍ਰੋਗਰਾਮ ਚੱਲ ਰਿਹਾ?
ਸਾਨੂੰ ਡੇਢ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਹੂੰ।
ਤੇ ਇੱਥੇ ਸੁਖਮਨੀ ਸਾਹਿਬ ਦੇ ਪਹਿਲਾਂ ਪਾਠ ਚੱਲੇ ਨੇ, ਹੁਣ ਜਾਪ ਸਾਹਿਬ ਚੱਲ ਰਹੇ ਨੇ।
ਹੂੰ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ।
ਲੱਗ
ਸਾਡੇ ਪਾਠੀ ਸਾਹਿਬ ਸਾਨੂੰ ਬਹੁਤ ਸਾਰੇ ਸਿੱਖਿਆ ਦੇ ਰਹੇ ਨੇ, ਮਤਲਬ ਪਾਠਾਂ ਦੀ।
ਕਿੱਥੋਂ ਕਿੱਥੋਂ ਸੰਗਤ ਪਹੁੰਚਦੀ ਇੱਥੇ?
ਸੰਗਤ ਦੂਰੋਂ ਦੂਰੋਂ ਆਉਂਦੀ ਹੈ, ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਪਿੰਡਾਂ 'ਚੋਂ ਵੀ ਆਉਂਦੀ ਹੈ, ਸ਼ਹਿਰਾਂ 'ਚੋਂ ਵੀ ਆਉਂਦੀ ਆ। ਹਾਂ, ਦੂਰੋਂ ਦੂਰੋਂ ਸੰਗਤ ਨੂੰ ਮਨ ਭਾਉਂਦਾ ਉਹ ਮਿਲਦੀ ਆ ਨਾ ਸਿੱਖਿਆ, ਤੇ ਸਭ ਆਉਂਦੇ ਨੇਗੇ।
ਜਿਸ ਤਰ੍ਹਾਂ ਅੱਜ ਕੱਲ੍ਹ ਵਿਹਲ ਨਹੀਂ ਹੈਗੀ, ਅ, ਮ- ਮਾਤਾ ਭੈਣ ਨੂੰ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਲੋਕ ਫੋਨ ਤੇ ਲੱਗੇ ਰਹਿੰਦੇ ਨੇ। ਤੁਸੀਂ ਗੁਰੂ ਘਰ ਆ ਕੇ ਕਿੰਨਾ ਕੁ ਸਕੂਨ ਮਿਲਦਾ ਹੈ?
ਹਾਂਜੀ, ਬਹੁਤ ਜ਼ਿਆਦਾ ਸਕੂਨ ਮਿਲਦਾ ਸਾਨੂੰ। ਐਂ ਹੁੰਦਾ ਸੀ ਜਦੋਂ ਦੋ ਵਜੇ ਤੋਂ ਵੀ ਪਹਿਲਾਂ ਤੁਰੀਏ। ਹਾਂਜੀ, ਪਾਠ ਕਰਕੇ ਬਹੁਤ ਸਕੂਨ ਮਿਲਦਾ।
ਕੀ ਕਹਿਣਾ ਚਾਹੋਗੇ ਹੋਰ ਜਿਹੜੇ ਬੱਚੇ ਆ ਉਹਨਾਂ ਵਾਸਤੇ ਕੀ ਸੰਦੇਸ਼ ਹੈ?
ਬੱਚਿਆਂ ਵਾਸਤੇ ਸੰਦੇਸ਼ਾ, ਬੱਚਿਆਂ ਨੂੰ ਸਿੱਖਿਆ ਮਿਲਦੀ ਹੈ ਜੀ ਗਾਹਾਂ ਨੂੰ ਸਿੱਖੀ ਵਾਸਤੇ। ਹਾਂਜੀ,
ਜੁੜਨਾ ਚਾਹੀਦਾ ਗੁਰੂ ਘਰਾਂ ਨਾਲ ਆਪਣੇ ਨਾਲ, ਇਤਿਹਾਸ ਜਾਣਨ।
ਹਾਂਜੀ, ਜੁੜਨਾ ਚਾਹੀਦਾ, ਬਹੁਤ ਜ਼ਿਆਦਾ ਜੁੜਨਾ ਚਾਹੀਦਾ, ਜਿੰਨਾ ਕਹੋ, ਕਿਉਂਕਿ ਸਿੱਖੀ ਦਾ ਪ੍ਰਚਾਰ ਹੋ, ਸਿੱਖੀ ਬਾਰੇ ਪਤਾ ਲੱਗੂ, ਇਤਿਹਾਸ ਬਾਰੇ ਪਤਾ ਲੱਗਦਾ ਬੱਚਿਆਂ ਨੂੰ, ਹਾਂ ਵੀ ਕੀ ਸਾਡਾ ਪੁਰਾਣਾ ਇਤਿਹਾਸ ਸੀ, ਉਹਦੇ ਬਾਰੇ ਬਾਬਾ ਜੀ ਸਾਨੂੰ ਬਹੁਤ ਜਾਣਕਾਰੀ ਦਿੰਦੇ ਨੇ। ਹਾਂਜੀ।
ਕੀ ਨਾਮ ਹੈ?
ਗੁਰਪਿਆਰ ਸਿੰਘ ਜੀ।
ਅ, ਕੀ ਕਹਿਣਾ ਚਾਹੋਗੇ ਜਿਹੜੀ ਸੰਗਤ ਜੋੜੀ ਹੈ ਨਾ ਗੁਰੂ ਘਰ ਨਾਲ, ਬਹੁਤ ਵੱਡੀ ਗੱਲ ਹੁੰਦੀ ਹੈ ਜੋੜਨੀ ਸੰਗਤ, ਤੁਸੀਂ ਕਿਵੇਂ ਜੋੜੀ ਹੈ ਸੰਗਤ?
ਬਾਜੀ ਦੇਖੋ, ਗੁਰਬਾਣੀ ਜਦੋਂ ਆਪਾਂ ਪੜ੍ਹਦੇ ਆ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਜਦੋਂ ਆਪਾਂ ਪ੍ਰਭੂ ਦਾ ਸਿਮਰਨ ਕਰਦੇ ਆ, ਉਹਦੇ ਵਿੱਚ ਸਾਰੀਆਂ ਫਿਰ ਬਰਕਤਾਂ ਆ ਜਾਂਦੀਆਂ ਨੇ। ਅਸੀਂ ਐਂ ਲਾ ਲਓ ਵੀ ਉਨੱਤੀ ਅਪ੍ਰੈਲ ਤੋਂ ਲੈ ਕੇ ਬਾਰਾਂ ਜੂਨ ਤੱਕ, ਮੰਨ ਲਓ ਗੁਰੂ ਤੇਗ ਬਹਾਦਰ ਜੀ, ਆਹ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਲੈ ਕੇ ਸ਼ਹੀਦੀ ਦਿਹਾੜੇ ਤੱਕ ਪੰਤਾਲੀ ਦਿਨ, ਮਤਲਬ ਸੁਖਮਨੀ ਸਾਹਿਬ ਦੇ ਦਿਨ ਰਾਤ ਇਹ ਬੀਬੀਆਂ ਨੇ ਐਂ ਲਾ ਲਓ ਵੀ ਤੜਕੇ ਚਾਰ ਵਜੇ ਆ ਕੇ ਰਾਤ ਨੂੰ ਦਸ ਵਜੇ ਤੱਕ ਰੌਲਾ ਲਾਈਆਂ। ਸੋ ਸਾਡੇ ਪ੍ਰਧਾਨ ਜੀ, ਪ੍ਰਧਾਨ ਹਰਨੈਲ ਸਿੰਘ, ਇਹਨਾਂ ਨੇ ਵੀ ਡਿਊਟੀਆਂ ਲਾਈਆਂ, ਕਮੇਟੀ ਵੀ ਸਾਡੀ ਡਿਊਟੀਆਂ ਲਾਉਂਦੀ ਆ। ਮੰਨ ਲਓ ਜੇ ਅਸੀਂ ਇਸ ਗ੍ਰੰਥੀ ਸਿੰਘਾਂ ਤੋਂ ਜਾਪ ਕਰਾਉਂਦੇ ਤਾਂ ਇਹ ਲਾ ਲਓ ਵੀ ਸਾਡਾ ਦੋ ਤਿੰਨ ਲੱਖ ਰੁਪਈਆ ਖਰਚਾ ਆ ਜਾਣਾ ਸੀ।
ਪਰ ਇਹ ਸੰਗਤਾਂ ਨੇ ਬੀਬੀਆਂ ਦੇ ਸਹਿਯੋਗ ਦੇ ਨਾਲ ਵੀ ਅਸੀਂ ਇਹ ਪੰਤਾਲੀ ਦਿਨ ਦਿਨ ਰਾਤ ਬਿਨਾਂ ਕਿਸੇ ਰੁਕਾਵਟ ਤੋਂ ਇਹ ਜਾਪ ਸੰਪੂਰਨ ਕੀਤਾ ਵੀ ਸੁਖਮਨੀ ਸਾਹਿਬ ਦੇ ਦਿਨ ਰਾਤ ਨਿਰੰਤਰ ਪਾਠ ਚੱਲੇ। ਤੇ ਉਹਦੇ ਨਾਲ ਬੱਚੇ ਵੀ ਜੁੜੇ ਨੇ। ਬੱਚੇ ਵੀ ਮਤਲਬ ਜਿਨ੍ਹਾਂ ਨੂੰ ਅਸੀਂ ਸੰਥਿਆ ਦਿੰਦੇ ਹਾਂ, ਸੱਤ ਅੱਠ ਬੱਚੇ ਸਾਡੇ ਕੋਲ ਮਤਲਬ ਰੋਜ਼ਾਨਾ ਆਉਂਦੇ ਨੇ, ਜਿਹੜੇ ਸਵੇਰੇ ਸ਼ਾਮ ਸੇਵਾ ਵੀ ਕਰਵਾਉਂਦੇ ਨੇ, ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੁਣ ਐਂ ਲਾ ਲਓ ਵੀ ਇਹ ਗੁਰਦੁਆਰਾ ਸਾਹਿਬ ਤੋਂ ਵਿਸ਼ਵਕਰਮਾ ਦਾ, ਪਰ ਅਸੀਂ ਇੱਥੇ ਕੋਈ ਵਿਤਕਰਾ ਨਹੀਂ ਕਿਸੇ ਨਾਲ, ਵੀ ਕੋਈ ਮਰਜ਼ੀ ਆਓ, ਕੋਈ ਜਾਤ ਪਾਤ ਦਾ ਵਿਤਕਰਾ ਨਹੀਂ। ਜ਼ਿਆਦਾਤਰ ਸਮਾਧ ਦੀ ਸੰਗਤ ਅਤੇ ਭੀਖੀ ਸੰਗਤ ਦੇ ਸਹਿਯੋਗ ਨਾਲ ਚੱਲਦਾ। ਬਾਹਰੋਂ ਵੀ ਸੰਗਤ ਅਰਦਾਸਾਂ ਕਰਵਾ ਕੇ ਜਾਂਦੇ ਆ। ਬਸ ਉਹ ਬਾਣੀ ਦੀ ਤਾਕਤ ਆ ਸਾਰੀ, ਹੋਰ ਸਾਡੇ 'ਚ ਕੋਈ ਏਡੀ ਹੈਸੀਅਤ ਨਹੀਂ ਵੀ ਅਸੀਂ ਕੁਛ ਕਰ ਸਕੀਏ।
ਕੀ ਅਗਲਾ ਪ੍ਰੋਗਰਾਮ ਕੀ ਹੈ?
ਹੁਣ ਜੀ ਅਠਾਈ ਤਰੀਕ ਨੂੰ ਆਪਣਾ ਅੰਮ੍ਰਿਤ ਸੰਚਾਰ ਹੈਗਾ ਅਤੇ ਉਨੱਤੀ ਤਰੀਕ ਦਾ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ ਅਵਤਾਰ ਦਿਹਾੜਾ ਹੈ। ਕਿਉਂਕਿ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸ ਕੇ ਹਟਿਆ ਸੀ, ਆਪਾਂ ਬੈਠੇ ਸੀ ਵੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਸਾਰੇ ਮਨਾਉਂਦੇ ਆ, ਗੁਰੂ ਅਰਜਨ ਦੇਵ ਜੀ ਦਾ ਵੀ ਮਨਾਉਂਦੇ ਆ ਅਤੇ ਗੁਰੂ ਦਸਵੇਂ ਪਾਤਸ਼ਾਹ ਦੇ ਮਨਾਉਂਦੇ ਆ। ਮੰਨ ਲਓ ਜਿਹੜੇ ਵਿਚਲੇ ਗੁਰੂ ਰਹਿ ਜਾਂਦੇ ਨੇ, ਉਹ ਮੇਨ ਮੇਨ ਸਥਾਨਾਂ 'ਤੇ ਤਾਂ ਬਣ ਜਾਂਦੇ ਨੇ, ਪਰ ਹੋਰ ਕਿਸੇ ਸਥਾਨ 'ਤੇ ਵੀ ਉਹਨੂੰ ਵੱਡੇ ਪੱਧਰ 'ਤੇ ਨਹੀਂ ਮਨਾਇਆ ਜਾਂਦਾ। ਸੋ ਸਾਡੀ ਕੋਸ਼ਿਸ਼ ਇਹ ਆ ਵੀ ਸਾਰੇ ਭਗਤਾਂ ਬਾਰੇ, ਭੱਟਾਂ ਸਾਹਿਬਾਨਾਂ ਬਾਰੇ, ਗੁਰੂ ਸਾਹਿਬਾਨਾਂ ਬਾਰੇ ਸੰਗਤ ਨੂੰ ਪਤਾ ਲੱਗੇ ਵੀ ਸਾਡੇ ਕਿੰਨੇ ਗੁਰੂ ਨੇ, ਮੰਨ ਲਓ ਕਿੰਨੇ ਭੱਟ ਸਾਹਿਬਾਨ ਨੇ, ਹੈ ਨਾ, ਕਿੰਨੇ ਭਗਤ ਨੇ। ਮੰਨ ਲਓ ਐਂ ਲਾ ਲਓ ਵੀ ਰਵਿਦਾਸ ਭਗਤ ਵਾਲੇ ਰਮਦਾਸੀਏ ਸਿੰਘ ਹੀ ਮਨਾਉਂਦੇ ਆ, ਉਹ ਆਪਾਂ ਸਾਰਿਆਂ ਨੂੰ ਮਨਾਉਣਾ ਚਾਹੀਦਾ, ਸਾਡੇ ਸਾਂਝੇ ਨੇ ਉਹ ਵੀ। ਉਹਦੇ ਕਰਕੇ ਆਪਾਂ ਇਹ ਸੰਗਤ ਦਾ ਉਪਰਾਲਾ ਕਰਦੇ ਹਾਂ। ਸੰਗਤ ਬਹੁਤ ਆਉਂਦੀ ਹੈ। ਐਂ ਲਾ ਲਓ ਵੀ ਹੁਣ ਦੋ ਵਜੇ ਬੀਬੀਆਂ ਢਾਈ ਵਜੇ ਉਰੇ ਆ ਜਾਂਦੀਆਂ ਨੇ, ਚਾਰ ਤੋਂ ਪੰਜ ਸਿਮਰਨ ਹੁੰਦਾ। ਇੱਕ ਵਜੇ ਤੋਂ, ਇੱਕ ਤਰੀਕ ਤੋਂ ਸ਼ੁਰੂ ਕਰਿਆ ਸੀ ਸਿਮਰਨ, ਹੁਣ ਅਸੀਂ ਉਹ ਐਂ ਲਾ ਲਓ ਵੀ ਉਨੱਤੀ ਤਰੀਕ ਨੂੰ ਅਸੀਂ ਸਮਾਪਤੀ ਕਰਾਂਗੇ, ਉਹਦੇ ਪ੍ਰਕਾਸ਼ ਪੁਰਬ ਹੈ ਸਾਹਿਬ ਗੁਰੂ ਹਰਕ੍ਰਿਸ਼ਨ ਮਹਾਰਾਜ ਦਾ, ਅਤੇ ਅਠਾਈ ਤਰੀਕ ਨੂੰ ਅੰਮ੍ਰਿਤ ਸੰਚਾਰ ਹੈ। ਸਾਡੇ ਕੋਲ ਤੀਹ ਕੁ ਜਣਿਆਂ ਦੇ ਨਾਮ ਤਾਂ ਆ ਚੁੱਕੇ ਨੇ। ਸੋ ਮੈਂ ਇਹ ਵੀ ਬੇਨਤੀ ਕਰਦਾ ਵੀ ਜਿਹੜੀ ਬਾਹਰਲੀ ਸੰਗਤ ਹੈ ਪਿੰਡਾਂ ਦੀ, ਉਹ ਵੀ ਵੱਧ ਤੋਂ ਵੱਧ ਚੜ੍ਹ ਕੇ ਅਠਾਈ ਤਰੀਕ ਨੂੰ ਇੱਥੇ ਪਹੁੰਚੋ ਅਤੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ।
ਕੀ ਲੋਕੇਸ਼ਨ ਕਿੱਥੇ ਹੈ ਆਪਾਂ ਕਹੀਏ?
ਇਹ ਆਪਣਾ ਭੀਖੀ ਬੱਸ ਸਟੈਂਡ ਦੇ ਮਗਰਲੇ ਪਾਸੇ, ਵਾਰਡ ਨੰਬਰ ਇੱਕ ਸੂਏ ਉੱਪਰ, ਬੱਸ ਸਟੈਂਡ ਦੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਹੈ।
ਉੱਥੇ ਸੰਗਤ ਪਹੁੰਚੇ ਹਨ।
ਹਾਂਜੀ ਹਾਂਜੀ, ਵਾਰਡ ਨੰਬਰ ਇੱਕ ਸੂਏ ਉੱਪਰ, ਸਮਾਲੀ ਸਾਈਡ।
ਅੱਜ ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਕੀਤਾ ਗਿਆ ਹੈ ਨਾ, ਵੱਡੀ ਸੰਗਤ ਤਾਦਾਦ 'ਚ ਜੁੜੀ ਹੈ ਗੁਰੂ ਘਰ ਦੇ ਵਿੱਚ?
ਉਪਰਾਲਾ ਤਾਂ ਬਹੁਤ ਸੋਹਣਾ ਕਰਿਆ ਜੀ, ਬਹੁਤ ਲਗਨ ਨਾਲ ਇਹ ਕੰਮ ਕਰ ਰਿਹਾ। ਸਾਰੀ ਸਾਡੀ ਟੀਮ ਇਕੱਠੀ ਚੱਲ ਰਹੀ ਹੈ ਵਧੀਆ ਤਰੀਕੇ ਨਾਲ ਅਤੇ ਪ੍ਰਚਾਰ ਜ਼ਿਆਦਾ ਇਹੀ ਕਰ ਰਿਹਾ। ਅਸੀਂ ਨਾਲ ਸਾਡਾ ਸਾਥ ਇਹਦੇ ਸਭ ਦਾ ਹੈਗਾ, ਸਾਰੀ ਟੀਮ ਦਾ, ਅਤੇ ਅਸੀਂ ਕਹਿੰਦੇ ਹਾਂ ਵੀ ਇਹ ਸਾਡਾ ਗੁਰੂ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਐਵੇਂ ਜੁਕਰੇ ਵਧੇ ਫੁੱਲੇ।